ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਠੀਕ ਠਾਕ ਹਾਂ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਵੀ ਤੁਹਾਡੇ ਕੰਮ ਨੜਿਨਵੇਂ ਪਰਸੈਂਟ ਤੇ ਜਾ ਕੇ ਮੁੜ ਕੇ ਜ਼ੀਰੋ ਤੇ ਆ ਜਾਂਦੇ ਨੇ। ਬੜੀ ਉਮੀਦ ਸੀ ਵੀ ਫਾਈਲ ਅੱਜ ਰਿਜੈਕਟ ਹੋ ਜੂਗੀ, ਪਰ ਨਹੀਂ ਹੋਈ। ਬੜੀ ਉਮੀਦ ਸੀ ਅੱਜ ਅਸੀਂ ਲੜਕੇ ਦਾ ਰਿਸ਼ਤਾ ਪੱਕਾ ਹੋ ਜਾਣਾ, ਸ਼ਗਨ ਪਾ ਕੇ ਵਾਪਸ ਮੁੜਾਂਗੇ, ਪਰ ਨਹੀਂ, ਕੋਈ ਇਹੋ ਜਿਹੀ ਗੱਲ ਹੋਈ ਤੇ ਨਹੀਂ। ਕੋਈ ਟੈਂਡਰ ਭਰਨਾ ਸੀ ਕਿਸੇ ਵੀ ਚੀਜ਼ ਲਈ, ਉਹਦੇ ਵੀ ਉੱਪਰ ਤੜੀ ਹੋ ਗਈ। ਹੋਰ ਤਾਂ ਹੋਰ ਕੀ, ਜ਼ਮੀਨ ਜੇ ਠੇਕੇ ਤੇ ਲੈਣੀ ਹੋਵੇ ਉਹ ਵੀ ਨਹੀਂ ਲਈ ਜਾਂਦੀ। ਬਹੁਤ ਇਹੋ ਜਿਹੇ ਕੰਮ ਨੇ। ਕਈ ਵਾਰੀ ਸਾਡੇ ਜਗ੍ਹਾ ਪਸੰਦ ਆਈ ਹੁੰਦੀ ਆ, ਸਾਡੀ ਅਗਲਿਆਂ ਨਾਲ ਗੱਲਬਾਤ ਵੀ ਹੋਈ ਹੁੰਦੀ ਆ, ਬਿਆਨੇ ਤੋਂ ਆ ਕੇ ਬਿਆਨੇ ਵਾਲੇ ਦਿਨ ਅਗਲਾ ਜਵਾਬ ਦੇ ਦਿੰਦਾ, ਨਹੀਂ ਜੀ ਵੀ ਅਸੀਂ ਤਾਂ ਸਾਡਾ ਅਸੀਂ ਵੇਚਣ ਦਾ ਇਰਾਦਾ ਨਹੀਂ। ਜਾਂ ਹੋਰ ਵੀ ਕਈ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਸਾਡਾ ਸਿਰੇ ਤੇ ਜਾ ਕੇ ਕੰਮ ਬਿਲਕੁਲ ਕੈਂਸਲ ਹੋ ਜਾਂਦਾ, ਚਾਹੇ ਸਾਡੀ ਕਿਸੇ ਵੀ ਕਿਸਮ ਦੀ ਫਾਈਲ ਲਾਈ ਹੋਈ ਆ, ਐਨ ਸਿਰੇ ਤੇ ਜਾ ਕੇ ਜਿੱਥੇ ਇੱਕ ਕੀ ਸਾਈਨ ਤੇ ਗੱਲ ਅੜ ਜਾਂਦੀ ਆ। ਇੰਟਰਵਿਊ ਦੇਣ ਗਏ, ਉੱਥੇ ਵੀ ਸਾਡਾ ਇੱਕ ਪੁਆਇੰਟ ਤੋਂ ਕੰਮ ਰਹਿ ਗਿਆ। ਆਈਲੈਟਸ ਦਾ ਪੇਪਰ ਦੇਣ ਗਏ, ਉੱਥੇ ਵੀ ਕੁਛ ਵੀ ਅਸੀਂ ਕਰ ਰਹੇ ਹਾਂ, ਮਾੜੀ ਮਾੜੀ ਅੱਧੇ ਅੱਧੇ ਪਰਸੈਂਟ ਤੋਂ ਅਸੀਂ ਵਾਪਸ ਮੁੜੇ ਆਉਂਦੇ ਹਾਂ, ਜਾਣੀ ਸਮਝ ਲਓ ਅਸੀਂ ਜ਼ੀਰੋ ਤੇ ਫੇਰ ਆ ਜਾਂਦੇ ਹਾਂ। ਇਹਦੇ ਵਿੱਚ ਫਿਰ ਕੀ ਹੁੰਦਾ, ਸਾਰਾ ਪਰਿਵਾਰ ਜਾਂ ਜਿਹੜਾ ਮੂਹਰੇ ਹੋ ਕੇ ਕਰਦਾ ਹੁੰਦਾ, ਸਾਰੇ ਪਰੇਸ਼ਾਨ ਹੋ ਜਾਂਦੇ ਨੇ। ਇੰਨੀ ਕੁ ਪਰੇਸ਼ਾਨੀ ਦੇ ਵਿੱਚ ਬੰਦਾ ਚਲੇ ਜਾਂਦਾ ਵੀ ਸਾਡਾ ਤਾਂ ਕੋਈ ਵੀ ਕੰਮ ਨਹੀਂ ਬਣਦਾ। ਇਹਦੇ ਨਾ ਬਣਨ ਦੇ ਪਿੱਛੇ ਵੀ ਕਈ ਰੀਜਨ ਹੁੰਦੇ ਨੇ, ਜਿਹਨੂੰ ਨੈਗੇਟਿਵਿਟੀ ਕਹਿੰਦੇ ਨੇ। ਉਹ ਸਾਰਿਆਂ ਦੇ ਘਰਾਂ ਵਿੱਚ ਭਰੀ ਹੀ ਹੁੰਦੀ ਆ। ਕਿਸੇ ਦੇ ਘਰ ਵਿੱਚ ਹੀ ਆ ਜਿਹੜੀ ਉੱਤਮ ਊਰਜਾ ਨਹੀਂ, ਜ਼ਿਆਦਾ ਤਾਂ ਨੈਗੇਟਿਵਿਟੀ ਅੱਜ ਕੱਲ੍ਹ ਕੋ ਸਾਡੇ ਖਾਣੇ ਇਹੋ ਜਿਹੇ ਨੇ, ਸਾਡਾ ਰਹਿਣਾ ਸਹਿਣਾ ਇਹੋ ਜਿਹਾ, ਹਰ ਘਰ ਦੇ ਵਿੱਚ ਮੋਬਾਇਲ ਤੇ ਗਾਣੇ ਚੱਲਦੇ ਨੇ, ਟੀ ਵੀ ਤੇ ਚੱਲਦੇ ਨੇ, ਜਾਂ ਫਿਰ ਹੋਰ ਕਈ ਚੀਜ਼ਾਂ ਨੇ ਜਿਹੜੀਆਂ ਸਾਨੂੰ ਘਰ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ, ਅਤੇ ਇਹੋ ਜਿਹੇ ਕਈ ਚੀਜ਼ਾਂ ਨੇ ਜਿਹੜੀਆਂ ਘਰ ਦੇ ਵਿੱਚ ਸਾਨੂੰ ਇਸਤੇਮਾਲ ਨਹੀਂ ਕਰਨੀਆਂ ਚਾਹੀਦੀਆਂ, ਅਸੀਂ ਸਾਰਾ ਕੁਝ ਕਰੀ ਜਾਂਦੇ ਹਾਂ। ਅੱਗੇ ਲੋਕੀ ਹਰ ਇੱਕ ਚੀਜ਼ ਸੋਚ ਵਿਚਾਰ ਕੇ ਲੈਂਦੇ ਸੀ। ਹੁਣ ਅਸੀਂ ਜਦੋਂ ਜੀਅ ਕੀਤਾ ਚੀਜ਼ ਲੈਣ ਚਲੇ ਗਏ, ਜਦੋਂ ਜੀਅ ਕੀਤਾ ਚੀਜ਼ ਲੈ ਆਂਦੀ, ਜਿੱਥੇ ਜੀਅ ਕੀਤਾ ਉੱਥੇ ਰੱਖਤੀ, ਜਿੱਥੇ ਜੀਅ ਕੀਤਾ ਉੱਥੇ ਸਿੱਟਤੀ। ਇਹ ਕਈ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਵੱਧ ਜਾਂਦੀ ਹੈ। ਇੱਥੇ ਤੱਕ ਵੀ ਦੱਸਦੇ ਨੇ ਵੀ ਉੱਚੀ ਬੋਲਣ ਨਾਲ ਵੀ ਹੋ ਜਾਂਦਾ। ਅੱਜ ਕੱਲ੍ਹ ਬੱਚੇ ਨੂੰ ਰੋਕੋ, ਬੱਚਾ ਇੰਨੀ ਉੱਚੀ ਆਵਾਜ਼ ਕੱਢਦਾ ਬਿਜਲੀ ਗੜਕਦੀ ਹੁੰਦੀ ਜਿਵੇਂ।
ਟੀ ਵੀ ਦੀ ਆਵਾਜ਼ ਕਈ ਬੱਚੇ ਤਾਂ ਇੰਨੀ ਉੱਚੀ ਸੁਣਦੇ ਨੇ, ਸਾਰੇ ਪਰਿਵਾਰ ਨੂੰ ਪਰੇਸ਼ਾਨ ਕਰ ਦਿੰਦੇ ਨੇ। ਬੱਚੇ ਨਹੀਂ ਕਹਿਣਾ ਮੰਨਦੇ, ਪਰੇਸ਼ਾਨੀਆਂ, ਬਿਮਾਰੀਆਂ, ਜਾਣੀ ਜੀ ਘਰ ਸਾਡਾ ਸਾਰੇ ਕਸ ਨਾਲ ਭਰਿਆ ਪਿਆ ਨੈਗੇਟਿਵਿਟੀ ਨਾਲ। ਹੁਣ ਤੁਸੀਂ ਕਰਨਾ ਕੀ ਹੈ ਸ਼ਨੀਵਾਰ ਵਾਲੇ ਦਿਨ? ਪਹਿਲਾਂ ਧਿਆਨ ਨਾਲ ਸੁਣ ਲਿਆ ਕਰੋ, ਸ਼ਨੀਵਾਰ ਵਾਲੇ ਦਿਨ, ਬਾਕੀ ਕਿਸੇ ਦਿਨ ਨਹੀਂ ਕਰਨਾ, ਹਰ ਇੱਕ ਸ਼ਨੀਵਾਰ ਨੂੰ ਕਰਦੇ ਰਹੋ ਇਹ ਕੰਮ, ਨੈਗੇਟਿਵਿਟੀ ਭੱਜਦੀ ਰਹੂਗੀ। ਹੁਣ ਕਰਨਾ ਕੀ ਆ? ਪੰਜ ਪੱਤਰ ਲੈਣੇ ਨੇ ਤੁਸੀਂ, ਤੇਜ ਪੱਤੇ, ਪੰਜ ਕਾਲੀਆਂ ਮਿਰਚਾਂ, ਪੰਜ ਲੌਂਗ, ਪੰਜ ਤੁਸੀਂ ਲੈਣੇ ਨੇ ਕਪੂਰ ਦੀਆਂ ਟਿੱਕੀਆਂ। ਹੁਣ ਸੁੱਕੀ ਪਾਥੀ ਹੁੰਦੀ ਆ, ਉਹਨੂੰ ਧੁਖਾ ਲਓ ਚੰਗੀ ਤਰ੍ਹਾਂ, ਮੱਘ ਜੂਗੀ। ਜਦੋਂ ਮੱਘ ਜੂਗੀ, ਉਹਨੂੰ ਕਿਸੇ ਵੀ ਧੂਫ ਦੇਣ ਵਾਲਾ ਕੜਛੇ ਹੁੰਦੇ ਨੇ ਅੱਜ ਕੱਲ੍ਹ, ਕੜਛਾ ਨਹੀਂ ਹੈਗਾ ਕੋਈ ਚੱਪਣੀ ਠੂਠੀ ਜਿਹਦੇ ਵਿੱਚ ਹੇਠਾਂ ਮੁੱਠਾ ਜਿਹਾ ਲੱਗਿਆ ਹੁੰਦਾ, ਉਹ ਵੀ ਵਧੀਆ। ਅੱਜ ਕੱਲ੍ਹ ਹੋਰ ਵੀ ਬਹੁਤ ਕੁਝ ਆ ਰਿਹਾ। ਅਤੇ ਜੇ ਤੁਹਾਡੇ ਕੋਲ ਮਸ਼ੀਨ ਹੈਗੀ ਆ, ਮਸ਼ੀਨ ਨੇ ਪਰ ਇੰਨਾ ਕੰਮ ਨਹੀਂ ਕਰਨਾ, ਮਸ਼ੀਨ ਤਾਂ ਇੱਕ ਜਗ੍ਹਾ 'ਤੇ ਕਰਦੀ ਆ। ਹੁਣ ਤੁਸੀਂ ਅੱਜ ਕੱਲ੍ਹ ਕਿੰਨੇ ਕਮਰੇ ਹੁੰਦੇ ਨੇ, ਸਾਰੇ ਕਮਰਿਆਂ ਦੇ ਵਿੱਚ ਇਹ ਧੂਣੀ ਦੇਣੀ ਆ। ਹਾਂ, ਕਈਆਂ ਦੇ ਛੋਟੇ ਦੇਖੋ ਜਿਵੇਂ ਕਿਰਾਏ 'ਤੇ ਰਹਿੰਦੇ ਨੇ, ਉਹਨਾਂ ਕੋਲ ਇੱਕ ਕਮਰਾ ਵੀ ਹੁੰਦਾ, ਉਹ ਉਸੀ ਧੂਣੀ ਨੂੰ ਦੋ ਤਿੰਨ ਵਾਰੀ ਅੰਦਰ ਘੁਮਾ ਲਵੇ। ਜੇ ਤਾਂ ਤੁਸੀਂ ਸ਼ਨੀਵਾਰ ਵਾਲੇ ਦਿਨ ਤਿੰਨ ਟਾਈਮ ਦੇ ਸਕਦੇ ਹੋ ਤਾਂ ਸਭ ਤੋਂ ਬੈਟਰ ਆ, ਸਵੇਰੇ ਉੱਠ ਕੇ ਦੇ ਦਿਓ, ਦੁਪਹਿਰੇ ਦੇ ਦਿਓ, ਸ਼ਾਮ ਨੂੰ ਦੇ ਦਿਓ। ਫਿਰ ਬਾਕੀ ਦਿਨ ਨਹੀਂ ਦੇਣੀ, ਫਿਰ ਸ਼ਨੀਵਾਰ ਨੂੰ ਦੁਪਹਿਰੇ, ਸ਼ਾਮ, ਆਥਣ, ਸਵੇਰੇ, ਦੁਪਹਿਰੇ, ਸ਼ਾਮ। ਫਿਰ ਸੁਣ ਲਓ, ਸ਼ਨੀਵਾਰ ਵਾਲੇ ਦਿਨ ਸਵੇਰ ਟਾਈਮ, ਦੁਪਹਿਰ ਟਾਈਮ ਵੀ ਦੇ ਸਕਦੇ ਹੋ, ਸ਼ਾਮ ਟਾਈਮ ਵੀ, ਤਿੰਨੇ ਟਾਈਮ ਦੇ ਸਕਦੇ ਹੋ। ਹੈ ਕੀ ਚੀਜ਼ ਇਹ? ਫਿਰ ਲਿਖ ਲਓ ਕਾਪੀ 'ਤੇ: ਪੰਜ ਤੇਜ ਪੱਤਰ, ਪੰਜ ਕਾਲੀਆਂ ਮਿਰਚਾਂ, ਪੰਜ ਲੌਂਗ, ਪੰਜ ਕਪੂਰ ਦੀਆਂ ਟਿੱਕੀਆਂ। ਸਾਰੇ ਘਰ ਦੇ ਵਿੱਚ ਇਹਦਾ ਧੂਣਾ ਦੇਣਾ। ਜਿਹੜੇ ਤੇਜ ਪੱਤਰ ਨੇ, ਥੋੜ੍ਹੇ ਜਿਹੇ ਨੂੰ ਇਸ ਤਰ੍ਹਾਂ ਕਰਕੇ ਬਰੀਕ ਕਰ ਲਿਓ, ਥੋੜ੍ਹੇ ਥੋੜ੍ਹੇ ਚਾਹੇ ਉੱਤੇ ਪਾਉਂਦੇ ਚਾਹੇ ਇਕੱਠੇ ਪਾ ਦਿਓ। ਹਰ ਸ਼ਨੀਵਾਰ ਇਹ ਕੰਮ ਕਰਿਓ, ਜਿੰਨੇ ਵੀ ਰੁਕੇ ਹੋਏ ਕੰਮ ਨੇ ਸਾਰੇ ਬਣਨੇ ਸ਼ੁਰੂ ਹੋ ਜਾਣਗੇ। ਪਹਿਲੇ ਸ਼ਨੀਵਾਰ ਤੋਂ ਵੀ ਹੋ ਸਕਦੇ ਨੇ, ਦੂਜੇ ਤੋਂ ਵੀ, ਕਰਦੇ ਰਹੋ। ਘਰ ਦੇ ਵਿੱਚ ਜਿਹੜਾ ਤੁਹਾਡੇ ਨਕਾਰ ਹੈਗੇ ਨੈਗੇਟਿਵਿਟੀ ਚੀਜ਼ਾਂ ਹੁੰਦੀਆਂ, ਨੈਗੇਟਿਵ, ਉਹ ਫਲਾਨਾ ਢਮਕਾ ਕਹਿੰਦੇ ਨੇ ਜੀ ਆ ਗਿਆ, ਕੁਛ ਵੀ ਆ ਚਾਹੇ, ਇਹ ਕਈ ਸਾਡੀਆਂ ਗਲਤੀਆਂ ਨਾਲ ਹੀ ਹੁੰਦਾ ਇਹ। ਫਿਰ ਅਸੀਂ ਕਹਿੰਦੇ ਸਾਡਾ ਮੁੰਡੇ ਦਾ ਰਿਸ਼ਤਾ ਹੁੰਦਾ ਹੁੰਦਾ ਰੁਕ ਗਿਆ, ਸਾਡੀ ਕੁੜੀ ਦਾ ਰਿਸ਼ਤਾ ਹੁੰਦਾ ਹੁੰਦਾ ਰੁਕ ਗਿਆ। ਕਿਉਂ ਸਾਡੇ ਘਰ ਦੇ ਵਿੱਚ ਹੀ ਨੈਗੇਟਿਵਿਟੀ ਇੰਨੀ ਹੁੰਦੀ ਹੈ। ਕਈ ਚੀਜ਼ਾਂ ਨੇ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਵਰਤਣੋਂ ਨਹੀਂ ਹਟਦੀਆਂ, ਘਰ ਦੇ ਵਿੱਚੋਂ ਨਹੀਂ ਵਰਤਣੀਆਂ ਚਾਹੀਦੀਆਂ। ਜੇ ਆਪਾਂ ਉਹਨਾਂ ਨੂੰ ਕਹਿੰਦੇ ਵੀ ਹਾਂ ਤਾਂ ਗਲ ਨੂੰ ਬੱਚੇ ਪੈਂਦੇ ਨੇ ਅੱਜ ਕੱਲ੍ਹ ਦੇ। ਹੂੰ ਅੱਜ ਕੱਲ੍ਹ ਬੱਚੇ ਗੱਲ ਮਾੜੀ ਜਿਹੀ ਨਹੀਂ ਸਹਾਰਦੇ, ਉਹਦੇ ਨਾਲੋਂ ਬੈਟਰ ਆਪਦਾ ਬਚੋ। ਬਸ ਹਫਤੇ ਆਏ ਹਫਤੇ ਸ਼ਨੀਵਾਰ ਨੂੰ ਇਹ ਕੰਮ ਕਰਨਾ ਸ਼ੁਰੂ ਕਰ ਦਿਓ, ਜਿਹੜਾ ਤੁਹਾਡਾ ਘਰ ਆ ਸਾਫ ਸੁਥਰਾ ਸੁੰਦਰ ਬਣਨਾ ਸ਼ੁਰੂ ਹੋ ਜਾਊਗਾ, ਸਾਰੇ ਕੰਮ ਬਣਨ ਲੱਗ ਜਾਣਗੇ। ਬਸ ਇੰਨਾ ਕੁ ਕੰਮ ਕਰਨਾ ਕਰਨਾ ਤੁਸੀਂ ਆ, ਦੱਸਿਆ ਮੈਂ ਹੈ ਕਿ ਨਹੀਂ। ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ। ਦੇਖੋ, ਨਾ ਤਾਂ ਮੈਂ ਤੁਹਾਡੇ ਕੰਮ ਬਣਾਉਣ ਵਾਲਿਆਂ 'ਚ ਮੇਰਾ ਰੋਲ ਮੈਂ ਬਣਾਉਣੀ ਆ, ਅਤੇ ਜਿਹਦੇ ਨਹੀਂ ਬਣਦੇ ਨਾ ਮੈਂ ਮੇਰਾ ਉਹਨਾਂ 'ਚ ਰੋਲ ਆ ਵੀ ਮੈਂ ਉਹਨਾਂ ਦੇ ਕੰਮ ਕਹਿੰਦੀ ਹਾਂ ਨਾ ਬਣਨ, ਹੈ ਕਿ ਨਹੀਂ। ਹੁਣ ਦੇਖੋ, ਜਿਨ੍ਹਾਂ ਦੇ ਕੰਮ ਬਣ ਰਹੇ ਨੇ, ਫਟਾਫਟ ਬਣ ਰਹੇ ਨੇ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ। ਦੇਖੋ, ਨਾ ਕੋਈ ਮੇਰਾ ਸਕੈਨਰ ਲਾਇਆ ਹੋਇਆ ਅਤੇ ਨਾ ਹੀ ਮੈਂ ਕਿਸੇ ਤੋਂ ਪੈਸਾ ਲੈਂਦੀ ਹਾਂ, ਨਾ ਹੀ ਮੈਂ ਆਪਦੇ ਕਿਸੇ ਨੂੰ ਘਰ ਬੁਲਾਉਂਦੀ ਹਾਂ, ਕਿਉਂ ਘਰ ਬੁਲਾਉਣ ਦਾ ਵੀ ਇੱਕ ਢਕਵੰਜ ਹੁੰਦਾ। ਛੋਟੀ ਜਿਹੀ ਵੀਡੀਓ ਪਾਈ, ਉਹ ਤੋਂ ਬਾਅਦ ਫੋਨ ਨੰਬਰ ਲਾਇਆ ਅਤੇ ਅੱਜ ਅਗਲਾ ਤੁਸੀਂ ਕਹਿੰਦੇ ਸਾਡਾ ਤਾਂ ਜੀ ਕੰਮ ਨਹੀਂ ਬਣਿਆ। ਫਿਰ ਮੇਰੇ ਵਰਗੀ ਅੱਜ ਕਹਿੰਦੀ ਆ ਜਾ ਘਰੇ, ਆ ਜਾ ਭਰਾਵਾ ਘਰੇ ਆ ਜਾ, ਮੇਰੀਏ ਭੈਣੇ ਘਰੇ ਆ ਕੇ ਇੰਨੇ ਦਾ ਹਵਨ ਇੱਕੀ ਹਜ਼ਾਰ ਦਾ, ਇਕਵੰਜਾ ਹਜ਼ਾਰ ਦਾ, ਕਈ ਕਈ ਵਾਰ ਤਾਂ ਡੇਢ ਡੇਢ ਲੱਖ 'ਚ ਹਵਨ ਲੈ ਜਾਂਦੇ ਨੇ। ਦੇਖੋ, ਗੱਲ ਇਹੋ ਹੀ ਹੁੰਦੀ ਆ, ਤੁਹਾਡਾ ਜੇ ਕੰਮ ਬਣਨਾ ਤਾਂ ਇੰਨੀ ਕੁ ਚੀਜ਼ ਤੋਂ ਵੀ ਬਣ ਜਾਣਾ, ਨਹੀਂ ਬਣਨਾ ਚਾਹੇ ਤੁਸੀਂ ਦਸ ਲੱਖ ਲਾ ਦਿਓ। ਮੇਰੇ ਕੋਲ ਦਸ ਦਸ ਲੱਖ ਵਾਲੇ ਵੀ ਆਏ ਹੋਏ ਨੇ, ਜਿਨ੍ਹਾਂ ਦਾ ਨਹੀਂ ਬਣਨਾ ਦਸ ਲੱਖ ਲਾ ਕੇ ਵੀ ਨਹੀਂ ਬਣਦਾ ਹੈਗਾ। ਕਿਉਂ? ਕਈ ਗੱਲਾਂ ਹੁੰਦੀਆਂ ਨੇ ਸਮਝ ਤੋਂ ਬਾਹਰ ਹੁੰਦੀਆਂ ਨੇ।